ਜੇ ਕੋ ਸਿੱਖ, ਸਿੱਖਣ ਵਾਲਾ, ਸਿੱਖ ਲਰਨਰ, ਗੁਰੂ ਸੇਤੀ ਸਨਮੁਖ ਹੋਵੇ। ਸੇਤੀ ਮਤਲਬ ਗੁਰੂ ਦੇ ਨਾਲ, ਸੇਤੀ ਨਾਲ, ਸਨਮੁਖ ਹੋਵੇ। ਹੁਣ ਪਹਿਲੇ ਦੱਸ ਰਹੇ ਸੀ ਕਿ ਸਨਮੁਖ ਹੋਵੇ, ਹੁਣ ਕਹਿੰਦੇ ਮਨ ਮਤ ਆ ਗਈ ਵੀ ਜੇ ਤੂੰ ਹੁਣ ਆਪਣੇ ਮਨ ਦੇ ਵਿੱਚ ਚੱਲਦਾ ਹੈ, ਫਿਰ ਕਿਵੇਂ ਕਹਿੰਦੇ ਨੇ, ਜੇ ਕੋ ਗੁਰ ਤੇ ਵੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ। ਵੀ ਮੈਂ ਸੜਕ ਪੱਟ ਕੇ ਉਹਦੇ ਵਿੱਚ ਕੁਝ ਦੱਬ ਦਿਆਂ ਤੇ ਕੀ ਮੇਰਾ ਅੱਗੇ ਅੱਗਾ ਸੁਵਰ ਜਾਏਗਾ? ਕੀ ਮੇਰੇ ਤੇ ਜਿਹੜਾ ਟਾਈਮ ਆਣਾ ਉਹ ਟਲ ਜਾਏਗਾ? ਕੋਈ ਮੈਂ ਬਾਂਹ ਤੇ ਬੰਨ ਲਾਂ, ਮੈਂ ਲੱਤ ਤੇ ਬੰਨ ਲਾਂ, ਮੈਂ ਸਿਰ ਤੇ ਬੰਨ ਲਾਂ, ਮੈਂ ਦੰਦ 'ਚ ਬੰਨ ਲਾਂ, ਮੈਂ ਮੂੰਹ ਤੇ ਕੁਝ ਬੰਨ ਲਾਂ। ਸੋ ਇੱਕ ਬੜੀ ਲੰਬੀ ਚੌੜੀ ਲਿਸਟ ਹੈਗੀ ਹੈ। ਤਾਂ ਸਾਡੀ ਜੀਂਦੇ ਜੀ ਮੁਕਤੀ ਹੈ। ਜਿਹੜੇ ਸਾਡੇ ਵਹਿਮ ਭਰਮ, ਮੈਂਟਲ ਬਲੌਕਸ ਜਿਹਨੂੰ ਆਪਾਂ ਕਹਿ ਰਹੀਏ ਅੰਗਰੇਜ਼ੀ ਦੇ ਵਿੱਚ, ਸਾਡੇ ਜਿਹੜੇ ਮੈਂਟਲ ਬਲੌਕਸ ਨੇ ਉਹ ਤੋੜਨ ਦਾ ਕੰਮ ਸਾਡੇ ਗੁਰੂ ਪਾਤਸ਼ਾਹ ਨੇ ਕੀਤਾ ਤੇ ਸਾਡੀ ਮੁਕਤੀ ਨਾਲ ਦੇ ਨਾਲ ਪਈ ਹੈ।
Appeal. Viewers are requested to get information and objective of this mission. Kindly spare some time to watch the introduction video, link given in the description box of this video, and share the same information with others too. Regards. Mission APNA AMAR ANAND.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ, ਵਾਹਿਗੁਰੂ ਜੀ ਕੀ ਫਤਿਹ।
ਜੀ। ਅਹ ਮੁਹਿੰਮ ਆਪਣਾ ਅਮਰ ਆਨੰਦ ਦੇ ਅੰਦਰ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਜੀ। ਜ਼ੂਮ ਤੇ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਇਸ ਦੇ ਨਾਲ ਹੀ ਜਿਹੜੇ ਸਾਨੂੰ ਯੂਟਿਊਬ ਤੇ ਦੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਜਿਸ ਤਰ੍ਹਾਂ ਕਿ ਸ਼ਾਮ ਦੀ ਸਾਡੀ ਮੀਟਿੰਗ ਵਿੱਚ ਹਜੇ ਇਸ ਵੇਲੇ ਆਨੰਦ ਬਾਣੀ ਚੱਲ ਰਹੀ ਹੈ, ਜਿਸ ਦਾ ਅੱਜ, ਅੱਜ ਅਸੀਂ ਇੱਕੀਵਾਂ ਪਦਾ ਤੇ ਬਾਈਵਾਂ ਪਦਾ ਕਰਾਂਗੇ। ਤੇ ਇੱਥੇ ਸਾਡੇ ਕੋਲ ਅਸੀਂ ਰੋਜ਼ ਜਿਵੇਂ ਅਨਾਉਂਸ ਵੀ ਕਰਦੇ ਹਾਂ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਕਿਸੇ ਵੀ ਕਥਾਵਾਚਕ ਦੇ ਕੋਲੋਂ ਵਿਚਾਰ ਨਹੀਂ ਕਰਵਾਉਂਦੇ, ਅਰਥ ਨਹੀਂ ਕਰਵਾਉਂਦੇ। ਅਸੀਂ ਆਪ ਜਿੰਨੀ ਸੰਗਤ ਜੁੜੇ ਹੁੰਦੇ ਹਾਂ ਸਾਰੇ ਰਲ ਮਿਲ ਕੇ ਆਪਣੀ ਲੈਂਗੁਏਜ ਵਿੱਚ, ਆਪਣੀ ਜਿਹੜੀ ਸਾਡੀ ਡੇਲੀ ਦੀ ਭਾਸ਼ਾ ਹੈ ਉਸ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡਾ ਮੰਨਣਾ ਹੈ ਕਿ ਉਹ ਇੱਕ ਉਹ ਰੱਬ ਜਿਹਨੂੰ ਅਸੀਂ ਆਖਦੇ ਹਾਂ ਉਹ ਇੱਕੋ ਹੀ ਹੈ, ਪੂਰੀ ਕਾਇਨਾਤ 'ਚ ਉਹੀ ਵਿਚਰ ਰਿਹਾ ਤੇ ਉਹਦੀ ਬਾਣੀ ਸਾਨੂੰ ਇੱਕ ਮਿਲਿਆ ਗੁਰੂ ਗ੍ਰੰਥ ਸਾਹਿਬ, ਤੇ ਉਸ ਬਾਣੀ ਦੇ ਫਿਰ ਅਰਥ ਸਾਡੇ ਤੋਂ ਅੱਡ ਅੱਡ ਕਿਵੇਂ ਹੋ ਜਾਂਦੇ ਨੇ, ਅਸੀਂ ਉਸ ਨੂੰ ਇਕਮਤ ਕਰਨ, ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਗੁਰਮਤ ਵਿੱਚ ਇਕਮਤ ਹੋਣ ਦੀ ਕੋਸ਼ਿਸ਼ 'ਚ ਹਾਂ। ਇਸ ਕਰਕੇ ਸਾਰੀਆਂ ਬੋਲੀਆਂ ਭਾਸ਼ਾਵਾਂ ਨੂੰ ਅਸੀਂ ਰਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਬੰਦੇ ਦੀ ਬੋਲੀ ਵਿੱਚ ਕਈ ਵਾਰੀ ਇੱਕੋ ਹੀ ਅੱਖਰ ਦਾ ਮੀਨਿੰਗ ਦੂਜੇ ਦੀ ਬੋਲੀ 'ਚ ਕੁਝ ਹੋਰ ਹੁੰਦਾ ਹੈ। ਉਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੂਜਾ, ਤੁਸੀਂ ਦੇਖ ਰਹੇ ਹੋਵੋਗੇ ਜੀ ਸਾਡੀ ਜਿਹੜੀ ਸਕਰੀਨ ਉੱਤੇ ਸ਼ਬਦ ਲੱਗਾ ਹੋਇਆ ਹੈ, ਇਸ ਦੇ ਵਿੱਚ ਯੈਲੋ ਕਲਰ ਨਾਲ ਅਸੀਂ ਕਲਰ ਕੀਤਾ ਹੋਇਆ ਹੈ ਔਰ ਵਾਈਟ ਨਾਲ ਥੋੜ੍ਹੀ ਥੋੜ੍ਹੀ ਜਗ੍ਹਾ ਛੱਡੀ ਹੋਈ ਹੈ।
ਉਹ ਅਸੀਂ ਛੱਡੀ ਹੋਈ ਹੈ ਆਪਣੀ ਗੁਰਬਾਣੀ ਪੜ੍ਹਨ ਦੇ ਉਚਾਰਨ ਨੂੰ ਹੋਰ ਕਲੀਅਰ ਔਰ ਸਮਝਣ ਲਈ, ਤਾਂ ਜੋ ਸਾਨੂੰ ਪਤਾ ਲੱਗ ਸਕੇ ਅਸੀਂ ਕੀ ਪੜ੍ਹ ਰਹੇ ਹਾਂ। ਕਿਉਂਕਿ ਅਸੀਂ ਜਦੋਂ ਕਾਹਲੀ ਕਾਹਲੀ ਪੜ੍ਹਦੇ ਹਾਂ ਨਾ, ਤੇ ਉਸ ਵੇਲੇ ਅਸੀਂ ਗਲਤ ਪੜ੍ਹ ਜਾਂਦੇ ਹਾਂ ਜਾਂ ਫਿਰ ਫਟਾਫਟ ਇੱਕ ਲਾਈਨ ਪੜ੍ਹ ਗਏ, ਪਤਾ ਹੀ ਨਹੀਂ ਲੱਗਦਾ ਉਹਦਾ ਅਰਥ ਕੀ ਸੀ। ਇਸ ਕਰਕੇ ਅਸੀਂ ਵਿੱਚ ਵਿੱਚ ਪੌਜ਼ ਦਿੱਤੇ ਆ, ਉਹਨੂੰ ਥੋੜ੍ਹਾ ਜਿਹਾ ਰੁਕ ਕੇ ਪੜ੍ਹਦੇ ਹਾਂ, ਸਮਝ ਕੇ ਕਿ ਇਹ ਦੋ ਤਿੰਨ ਅੱਖਰਾਂ ਦਾ ਕੀ ਮੀਨਿੰਗ ਆ ਰਿਹਾ, ਅੱਗੇ ਕਾਹਦੇ ਨਾਲ ਜੋੜ ਰਿਹਾ, ਤੇ ਉਸ ਨਾਲ ਹੋਰ ਕਲੈਰਿਟੀ, ਸਾਡਾ ਵਿਜ਼ਨ ਜਿਹੜਾ ਵੱਧਦਾ ਹੈ ਔਰ ਸਾਨੂੰ ਵਿਚਾਰ ਕਰਨ ਚ, ਅਰਥ ਕਰਨ ਵਿੱਚ ਸੁਖਾਲਾ ਹੋ ਜਾਂਦਾ ਹੈ। ਤੇ ਅੱਜ ਦਾ ਪਦੇ ਜਿਹੜੇ ਨੇ ਉਹ ਪੜ੍ਹਨਗੇ ਵੀਰ ਪਰਮਵੀਰ ਸਿੰਘ ਜੀ। ਮੈਂ ਰਿਕੁਐਸਟ ਕਰਾਂਗੀ ਵੀਰ ਪਰਮਵੀਰ ਸਿੰਘ ਜੀ, ਤੁਸੀਂ ਪੜ੍ਹੋ ਤੇ ਵਿਚਾਰ ਕਰੋ ਜੀ।
ਜੀ ਜੀ ਭੈਣ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਅਸੀਂ ਬਾਣੀ ਜਿਹੜੀ ਦਰਜ ਹੈ ਆਨੰਦ ਦੇ ਸਿਰਲੇਖ ਹੇਠ, ਉਹਦੇ ਵਿੱਚ ਅਸੀਂ ਜਿਹੜੀ ਪੇਜ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਅੰਕ ਹੈ ਉਹ ਨੌ ਸੌ ਉੱਨੀ ਤੋਂ ਸਟਾਰਟ ਹੋ ਰਿਹਾ ਇੱਥੋਂ ਦੀ।
ਜੀ।
ਤੇ ਇੱਕ ਵਾਰੀ ਮੈਂ ਪੜ੍ਹ ਦੇਣਾ, ਫਿਰ ਉਸ ਤੋਂ ਬਾਅਦ ਜਿੰਨੀ ਕੁ ਮੈਨੂੰ ਸਮਝ ਹੈ ਉਹ ਸਾਰਿਆਂ ਨਾਲ ਸਾਂਝ ਕਰਦਾ, ਬਾਕੀ ਫਿਰ ਵਾਧ ਘਾਟ ਆਪਾਂ ਸਾਰੇ ਰਲ ਮਿਲ ਕੇ ਕਰ ਲਾਂਗੇ। ਇੱਥੇ ਗੁਰੂ ਸਾਹਿਬ ਸਾਨੂੰ ਜਿਵੇਂ ਅਸੀਂ ਪਹਿਲਾਂ ਦੇਖਿਆ ਸੀਗਾ, ਪਹਿਲਾਂ ਸਾਨੂੰ ਮਨ ਨਿਰਮਲ ਕਰਨ ਦੀ ਵਿਧੀ ਦੱਸੀ ਸੀ, ਮਨ ਨਿਰਮਲ ਕਰਨਾ ਹੈ। ਤੇ ਹੁਣ ਸਾਨੂੰ ਕਹਿ ਰਹੇ ਨੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀ ਰਹੇ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛੱਡ ਸਦਾ ਰਹੇ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਅਗਲੇ ਪਦੇ ਚ ਕਹਿ ਰਹੇ ਨੇ ਜੇ ਕੋ, ਇੱਕ ਮਿੰਟ ਮੈਂ ਸੈਟਿੰਗ ਕਰ ਲਾਂ ਜੀ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੇ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬੇਬੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਵਿਣ ਸਤਿਗੁਰ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਵਿਣ ਸਤਿਗੁਰ ਮੁਕਤ ਨ ਪਾਏ।
ਜੀ। ਹੁਣ ਇੱਥੇ ਆਪਾਂ ਥੋੜਾ ਜਿਹਾ ਜਦੋਂ ਇਹਨੂੰ ਧਿਆਨ ਨਾਲ ਦੇਖਦੇ ਹਾਂ, ਹੁਣ ਗੁਰੂ ਪਾਤਸ਼ਾਹ ਜੀ ਸਾਨੂੰ ਇਸ ਬਾਣੀ ਦੇ ਵਿੱਚ ਸਮਝਾ ਰਹੇ ਨੇ। ਦੇਖੋ, ਇਹਦੇ ਵਿੱਚ ਇੰਪੋਰਟੈਂਸ ਕੀ ਹੈਗਾ, ਮੈਨੂੰ ਜੋ ਇਹਦੇ ਵਿੱਚ ਲੱਗਦਾ ਹੈ, ਜੇ ਜੇ ਬੜੀ ਵੱਡੀ ਇੰਪੋਰਟੈਂਸ ਹੈ ਇੱਥੇ। ਜੇ ਦਾ ਮਤਲਬ ਹੈ, ਜਿਹੜੇ ਅੱਜ ਕੱਲ ਦੇ ਬੱਚੇ ਨੇ, ਅੱਜ ਕੱਲ ਦੀ ਜਿਹੜੀ ਜਨਰੇਸ਼ਨ ਹੈ, ਉਹ ਜੇ ਨੂੰ ਆਪਾਂ ਕਹਿੰਦੇ ਆ ਇਫ, ਹੈ ਨਾ? ਸਪੋਜ਼ ਨਹੀਂ ਕਹਿ ਸਕਦੇ ਇੱਥੇ, ਅਸੀਂ ਇਫ ਕਵਾਂਗੇ।
ਜੀ।
ਜੇ ਜੇ ਅਸੀਂ ਇਹ ਕਰੀਏ ਤਾਂ, ਜੇ ਅਸੀਂ ਉਹ ਕਰੀਏ ਤਾਂ। ਹੁਣ ਕਹਿ ਰਹੇ ਨੇ ਜੇ ਕੋ ਸਿੱਖ, ਕੋ ਸਿੱਖ ਮਤਲਬ ਕੋਈ ਸਿੱਖ, ਗੁਰੂ ਸੇਤੀ ਸਨਮੁਖ ਹੋਵੇ, ਆਪਣੇ ਗੁਰੂ ਤੋਂ, ਜਿੱਥੋਂ ਦੀ ਗੁਰੂ ਤੋਂ ਗਿਆਨ ਲੈਣਾ ਹੈ, ਸਮਝ ਲੈਣਾ ਹੈ। ਵੈਸੇ ਆਮ ਸਾਡੇ ਵੱਡੇ ਜਿਹੜੇ ਨੇ ਨਾ, ਉਹ ਗੁਰੂ ਦਾ ਅਰਥ ਕਰਦੇ ਨੇ ਗੂ ਤੇ ਰੂਹ ਨੂੰ ਮਿਲਾ ਕੇ ਇੱਕ ਵਰਡ ਬਣਿਆ ਹੋਇਆ ਦੱਸਦੇ ਨੇ, ਜਿਹੜਾ ਸਾਨੂੰ ਹਨੇਰੇ ਚੋਂ ਚਾਨਣੇ ਵੱਲ ਲੈ ਕੇ ਜਾਂਦਾ ਹੈ, ਉਹ ਸੋਰਸ। ਠੀਕ ਹੈ ਜੀ।
ਜੀ।
ਸੋ ਉਹ ਬਹੁਤ ਢੁਕਵਾਂ ਹੈ, ਅਸੀਂ ਇਹੀ ਸਮਝ ਕੇ ਚੱਲਦੇ ਹਾਂ। ਉਹ ਕੋਈ ਵੀ ਹੋ ਸਕਦਾ। ਜਿਵੇਂ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ, ਸਾਡੇ ਸਾਹਮਣੇ ਸਾਕਸ਼ਾਤ ਗੁਰਬਾਣੀ ਹੈ। ਗੁਰਬਾਣੀ ਸਾਨੂੰ ਹਨੇਰੇ ਤੋਂ ਚਾਨਣੇ ਦੇ ਵਿੱਚ ਲੈ ਕੇ ਜਾਂਦੀ ਹੈ। ਅੱਜ ਮੇਰੇ ਵਾਸਤੇ ਮੇਰੀ ਗੁਰੂ ਗੁਰਬਾਣੀ ਹੈ, ਇੱਥੋਂ ਦੀ ਮੈਨੂੰ ਗਿਆਨ ਮਿਲਦਾ, ਫਿਰ ਮੇਰਾ ਗਿਆਨ ਗੁਰੂ ਹੋ ਜਾਂਦਾ। ਹੁਣ ਇੱਥੇ ਕਹਿ ਰਹੇ ਨੇ ਗੁਰੂ ਸੇਤੀ ਸਨਮੁਖ ਹੋਵੇ। ਸਨਮੁਖ ਦਾ ਮਤਲਬ ਹੁੰਦਾ ਫੇਸ ਟੂ ਫੇਸ, ਆਮਣੇ ਸਾਹਮਣੇ ਬੈਠ ਜਾਣਾ। ਆਮਣੇ ਸਾਹਮਣੇ ਦਾ ਇੱਥੇ ਸੈਂਸ ਜਿਹੜਾ ਹੈ, ਵੈਸੇ ਤਾਂ ਕਹਿੰਦੇ ਨੇ ਆਮਣੇ ਸਾਹਮਣੇ ਬੈਠੀਏ, ਉਹ ਕੰਪੀਟੀਸ਼ਨ ਦਾ ਸੈਂਸ ਆਉਂਦਾ ਹੈ, ਪਰ ਇੱਥੇ ਜਿਹੜਾ ਸੈਂਸ ਹੈ ਟੂ ਲਰਨ, ਸਿੱਖਿਆ ਲੈਣ ਵਾਸਤੇ, ਸਿੱਖ ਲੈਣ ਵਾਸਤੇ। ਜੇ ਕੋ ਸਿੱਖ, ਸਿੱਖਣ ਵਾਲਾ, ਸਿੱਖ ਲਰਨਰ, ਗੁਰੂ ਸੇਤੀ ਸਨਮੁਖ ਹੋਵੇ। ਸੇਤੀ ਮਤਲਬ ਗੁਰੂ ਦੇ ਨਾਲ, ਸੇਤੀ ਨਾਲ, ਸਨਮੁਖ ਹੋਵੇ। ਹੁਣ ਇਸੀ ਚੀਜ਼ ਨੂੰ ਦੂਸਰੇ ਤਰੀਕੇ ਨਾਲ ਕਹਿ ਰਹੇ ਨੇ। ਜਿਵੇਂ ਆਪਾਂ ਕਹਿੰਦੇ ਅੱਜ ਉਹ ਆ ਗਿਆ, ਤੇ ਆਪਾਂ ਕਹੀਏ ਵੀ ਆ ਗਿਆ ਅੱਜ, ਉਹ ਆਪ ਹੀ ਆ ਗਿਆ, ਐਵੇਂ ਕਹਿ ਦਿੰਦੇ ਆ। ਗੱਲ ਉਹੀ ਹੈ। ਹੁਣ ਉਹਨੂੰ ਕਹਿ ਰਹੇ ਨੇ ਹੋਵੇ ਤਾਂ ਸਨਮੁਖ, ਪਰ ਇਹਦੇ 'ਚ ਥੋੜਾ ਜਿਹਾ ਟਵਿਸਟ ਆ ਰਿਹਾ ਅੱਗੇ। ਹੋਵੇ ਤਾਂ ਸਨਮੁਖ ਸਿੱਖ ਕੋਈ, ਜੀ ਰਹੇ ਗੁਰ ਨਾਲੇ। ਹੁਣ ਕਹਿੰਦੇ ਨੇ ਹੋਵੇ ਤਾਂ ਉਹ ਗੁਰਮੁਖ ਸਨਮੁਖ, ਸਨਮੁਖ ਤਾਂ ਉਹ ਹੋਵੇ, ਆਮਣੇ ਸਾਹਮਣੇ ਤਾਂ ਉਹ ਬੈਠੇ। ਕੌਣ? ਕੋਈ ਗੁਰਸਿੱਖ, ਕੋਈ ਸਿੱਖ ਜਿਹੜਾ ਸਿੱਖਣ ਵਾਲਾ ਹੋਵੇ, ਜਿਹਦੀ ਮਨ ਦੀ ਪ੍ਰਵਿਰਤੀ ਸਿੱਖਣ ਵਾਲੀ ਹੋਵੇ, ਜਿਹੜਾ ਲਰਨਿੰਗ ਦੇ ਪ੍ਰੋਸੈਸ ਦੇ ਵਿੱਚ ਆਪਣਾ ਮੈਂਟਲ ਸੈੱਟ ਕਰ ਲਵੇ। ਫਿਰ ਕਹਿੰਦੇ ਕਿਵੇਂ ਉਹਦਾ, ਜਿਵੇਂ ਮੈਂ ਦੱਸਿਆ, ਲਰਨਿੰਗ ਦਾ ਪ੍ਰੋਸੈਸ ਮੈਂਟਲ ਸੈੱਟ ਕਰ ਲਵੇ ਜੀ, ਉਹੀ ਜੀ ਆਪਣਾ ਮਨ ਜਿੱਥੇ ਲਰਨਿੰਗ ਦਾ ਪ੍ਰੋਸੈਸ ਕਰਨਾ ਹੈ, ਜਿੱਥੇ ਪ੍ਰੋਸੈਸ ਹੋਣਾ ਹੈ, ਜੀ ਰਹੈ ਗੁਰ ਨਾਲੇ, ਗੁਰੂ ਤੋਂ ਮਿਲ ਰਿਹਾ ਗੁਰ, ਉਹਦੇ ਨਾਲ ਰਵੇ। ਯਾਨੀ ਕਿ ਜੋ ਗੁਰੂ ਗੁਰੂ ਜੋ ਦੇ ਰਿਹਾ ਹੈ, ਉਹਦਾ ਗੁਰ, ਉਹਦੀ ਵਿਜ਼ਡਮ, ਵਾਈਜ਼ਨੈਸ ਜੋ ਉਹ ਦੇ ਰਿਹਾ ਹੈ, ਉਹਦੇ ਨਾਲ ਟਿਕ ਕੇ ਰਵੇ।
ਉਹ ਹੈ ਸਿੱਖ।
ਜੀ।
ਅੱਗੇ ਕਹਿ ਰਹੇ ਨੇ, ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੇ ਸਮਾਲੇ, ਆਪ ਛੋੜ ਅਹ, ਨਹੀਂ, ਇਹ ਇਹਦੇ ਨਾਲ ਹੀ ਆਏਗਾ। ਹਾਂ, ਠੀਕ ਹੈ ਜੀ। ਹੁਣ ਇੱਥੇ ਕਹਿ ਰਹੇ ਨੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਗੁਰ ਕੇ ਚਰਨ, ਹੁਣ ਗੁਰੂ ਗੁਰੂ ਦੇ ਜਿਹੜਾ ਫਿਜ਼ੀਕਲ ਗੁਰੂ ਹੈ, ਕੋਈ ਦੇਹਧਾਰੀ ਗੁਰੂ ਹੈ, ਉਹਦੇ ਤਾਂ ਚਰਨ ਹੋ ਸਕਦੇ ਨੇ, ਜਿਹਨੂੰ ਆਪਾਂ ਪੈਰ ਕਹਿੰਦੇ ਹਾਂ, ਆਮ ਭਾਸ਼ਾ ਦੇ ਵਿੱਚ ਪੈਰ ਕਹਿ ਲੈਂਦੇ ਹਾਂ। ਪਹਿਲੇ ਸਤਿਕਾਰ ਸਮੇਤ ਜਾਂ ਪੁਰਾਣੀ ਜ਼ਮਾਨੇ ਦੇ ਵਿੱਚ ਪੈਰ ਹੀ ਚਰਨ ਕਹਿੰਦੇ ਸੀ, ਠੀਕ ਹੈ ਨਾ?
ਹਾਂਜੀ ਜੀ।
ਤੋ ਉਹ ਇੱਥੇ ਹੁਣ ਗੁਰ ਹੈ, ਗੁਰੂ ਨਹੀਂ ਹੈ। ਗੁਰ ਕੈ ਚਰਨ, ਹੁਣ ਗੁਰ ਜਿਹੜਾ ਵਿਜ਼ਡਮ ਹੈ, ਜਿਹੜਾ ਵਾਈਜ਼ਨੈਸ ਹੈ, ਉਹਦੇ ਕਿਹੜੇ ਚਰਨ ਨੇ? ਉਹਦੇ ਚਰਨ ਕਿਹੜੇ ਨੇ ਜਿਹੜਾ ਕਿ ਉਹਦੇ ਚੋਂ ਸਾਨੂੰ ਰਿਜ਼ਲਟ ਆ ਰਿਹਾ ਹੈ?
ਜੀ।
ਗੁਰ ਕੇ ਚਰਨ ਯਾਨੀ ਕਿ ਉਸ ਮੈਸੇਜ ਨੂੰ ਆਪਣੇ ਹਿਰਦੇ ਵਿੱਚ ਲਾ ਲਵੇ, ਟਿਕਾ ਲਵੇ, ਧਿਆਏ, ਹਮੇਸ਼ਾ ਇੰਟੈਲੈਕਚੁਅਲ ਦੇ ਵਿੱਚ ਉਹਦੀ ਥਾਟ ਪ੍ਰੋਸੈਸ ਜਾਰੀ ਰੱਖੇ ਵੀ ਮੈਨੂੰ ਅੱਜ ਗੁਰੂ ਗੁਰੂ ਤੋਂ ਕੀ ਸਿੱਖਿਆ, ਉਹਦੀ ਜਿਹੜੀ ਸਿੱਖਿਆ ਹੈ ਮੇਰੇ ਕੋਲ ਕੀ ਆਈ ਹੈ। ਅੰਤਰ ਆਤਮਾ ਸੰਭਾਲੇ, ਹੁਣ ਉਹਨੂੰ ਆਪਣੇ ਅੰਦਰ, ਧਿਆਏ ਨੂੰ ਥੋੜਾ ਜਿਹਾ ਹੋਰ ਡਿਫਾਈਨ ਕਰ ਲਈਏ। ਧਿਆਏ ਦਾ ਮਤਲਬ ਹੈ ਵੀ ਅੰਦਰ ਆਪਣੇ ਆਤਮਾ ਦੇ ਵਿੱਚ ਜਿੱਥੇ ਤੁਹਾਡਾ ਬੇਸਿਕ ਹੈਗਾ ਉੱਥੇ ਸੰਭਾਲ ਲਏ, ਸੰਭਾਲ ਕੇ ਰੱਖ ਲਵੇ। ਅੱਜ ਕੱਲ ਆਪਾਂ ਸੰਭਾਲੇ ਨਹੀਂ ਬੋਲਦੇ, ਸੰਭਾਲ ਬੋਲ ਦਿੰਦੇ ਹਾਂ। ਟਿਕਾ ਲਵੇ, ਯਾਨੀ ਕਿ ਉੱਥੇ ਆਪ ਨੂੰ ਸੰਭਾਲ ਲਵੇ।
ਧਿਆਏ ਦਾ ਅ, ਮਤਲਬ ਅਸੀਂ ਕੱਢਿਆ ਸੀ ਨਾ ਧਿਆਨ ਨਾਲ।
ਧਿਆਨ ਨਾਲ, ਹਾਂਜੀ
ਉਸ ਨੂੰ
ਜੀ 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 ਬਿਲਕੁਲ, ਉਹ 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 ਤਾਂ ਹੈ ਹੀ ਹੈ, ਬਿਲਕੁਲ ਠੀਕ ਹੈ ਜੀ। ਧਿਆਨ ਨਾਲ ਮਤਲਬ ਧਿਆਨ ਲਗਾ ਕੇ ਹਿਰਦੇ ਧਿਆ ਕੇ ਰੱਖੇ, ਅੰਤਰ ਆਤਮੇ ਸੰਭਾਲੇ, ਧਿਆਨ ਨਾਲ ਟਿਕਾ ਕੇ ਰੱਖੇ ਵੀ ਜਦੋਂ ਲੋੜ ਪਏ ਹਰ ਵੇਲੇ ਚੇਤਾ ਰੱਖੇ ਉਹਨੂੰ, ਉਸਦੇ ਗਿਆਨ ਨੂੰ ਜਦੋਂ ਲੋੜ ਪਏ ਵਰਤ ਲਏ।
ਹਰ ਵੇਲੇ ਚੇਤਾ ਰੱਖੋ।
ਹੁਣ ਅੱਗੇ ਦੇਖੋ ਜੀ, ਕਹਿ ਰਹੇ ਨੇ, ਇੱਕ ਮਿੰਟ ਸਕਰੀਨ ਸੈੱਟ ਕਰ ਲਾਂ। ਅੱਗੇ ਕਹਿ ਰਹੇ ਨੇ, ਆਪ ਆਪ ਮਾਫ ਕਰਨਾ, ਆਪ ਛੱਡ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨ ਜਾਣੇ ਕੋਏ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਹੁਣ ਦੇਖੋ ਕਹਿੰਦੇ ਨੇ ਆਪ ਆਪ ਛੱਡ, ਆਪ ਛੱਡ ਦਾ ਮਤਲਬ ਹੈ ਵੀ ਆਪਣੇ ਆਪ ਨੂੰ ਛੱਡ ਦੇਣਾ।
ਜੀ।
ਜਿਵੇਂ ਆਪਾਂ ਕਹਿੰਦਾ ਵੀ ਮੈਂ ਤਾਂ ਹੁਣ ਤੇਰਾ ਸਮਰਪਣ ਹੋ ਗਿਆ, ਵੀ ਮੈਂ ਹੁਣ ਕੁਛ ਨਹੀਂ, ਤੂੰ ਹੀ ਤੂੰ ਹੈ, ਤੂੰ ਹੀ ਜਾਣ ਮੇਰਾ ਕੀ ਕਰਨਾ ਹੈ। ਉਸ ਕੰਡੀਸ਼ਨ ਦੇ ਵਿੱਚ, ਉਸ ਮੈਂਟਲ ਸਟੇਟ ਦੇ ਵਿੱਚ ਆਪ ਛੱਡ, ਆਪਣੇ ਆਪ ਨੂੰ ਛੱਡ ਦੇਣਾ ਵੀ ਮੈਨੂੰ ਜੋ ਲਰਨ ਕਰਾਣਾ ਹੈ। ਸਦਾ ਰਹੇ ਪਰਣੈ। ਹੁਣ ਪਰਣੈ ਦਾ ਜਿਹੜਾ ਮੈਂ ਵਰਡ ਮੀਨਿੰਗ ਦੇਖਿਆ ਸੀਗਾ, ਸਰੈਂਡਰ ਦੀ ਅਵਸਥਾ ਦੇ ਵਿੱਚ, ਉਹਦੀ ਛਤਰ ਛਾਇਆ ਦੇ ਵਿੱਚ, ਉਹਦੀ ਪ੍ਰੋਟੈਕਸ਼ਨ ਦੇ ਵਿੱਚ, ਉਹਦੀ ਗਾਈਡਲਾਈਨਸ ਦੇ ਵਿੱਚ। ਆਪ ਰਹੇ ਪਰਣੈ, ਗੁਰ ਬਿਨ ਅਵਰ ਨਾ ਜਾਣੇ ਕੋਏ। ਹੁਣ ਉਸੀ ਗੁਰੂ ਤੋਂ ਮਿਲਿਆ ਹੋਇਆ ਜਿਹੜਾ ਗੁਰ ਸੀ, ਉਸ ਦੇ ਬਗੈਰ ਅਵਰ ਨਾ ਜਾਣੇ ਕੋਈ, ਹੋਰ ਮੈਂ ਕਿਸੇ ਨੂੰ ਨਹੀਂ ਇੱਧਰ ਉੱਧਰ ਦੇ ਧਿਆਨ ਦੇਣਾ, ਮੈਂ ਹੋਰ ਕੋਈ ਨੌਲੇਜ ਨਹੀਂ ਲੈ ਰਿਹਾ। ਜਿਹੜਾ ਮੇਰਾ ਟਰੂ ਗੁਰੂ ਹੈ, ਅੱਗੇ ਆਏਗਾ ਹੁਣੇ ਸਤਿਗੁਰੂ ਵੀ, ਉੱਥੇ ਮੈਨੂੰ ਨੌਲੇਜ ਮਿਲਣੀ ਹੈ, ਮੈਂ ਹਮੇਸ਼ਾ ਉਹਦੇ ਨਾਲ ਹੀ ਅਟੈਚਡ ਰਹਿਣਾ। ਅਵਰ ਨਾ ਜਾਣੇ ਕੋਈ, ਹੋਰ ਮੈਨੂੰ ਕਿਸੇ ਨਾਲ ਕੋਈ ਸਰੋਕਾਰ ਨਹੀਂ ਰਿਹਾ।
ਅੱਗੇ ਕਹਿ ਰਹੇ ਨੇ ਹੁਣ, ਕਹੈ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਹੁਣ ਕਹਿੰਦੇ ਨੇ, ਪਹਿਲੇ ਦੱਸ ਰਹੇ ਸੀ ਵੀ ਕਿਹੜਾ ਜੇ ਕੋਈ ਗੁਰਸਿੱਖ ਹੋਵੇ ਉਹ ਸਨਮੁਖ ਹੋਵੇ। ਹੁਣ ਇੱਥੇ ਦੇਖੋ, ਕਹੈ ਨਾਨਕ, ਨਾਨਕ ਜੀ ਕਹਿ ਰਹੇ ਨੇ, ਉਪਦੇਸ਼ ਕਰਦੇ ਨੇ ਸਾਡੇ ਵਾਸਤੇ, ਸੁਣੋ ਸੰਤੋ, ਸਾਨੂੰ ਸਤਿਕਾਰ ਨਾਲ ਸੰਤੋ ਕਹਿ ਰਹੇ ਨੇ ਜਿਹੜੀ ਲੁਕਾਈ ਹੈਗੀ ਉਹਨੂੰ, ਸਿੱਖ ਨੂੰ। ਸੋ ਸਿੱਖ ਸਨਮੁਖ ਹੋਏ, ਉਹੀ ਸਿੱਖ ਸਨਮੁਖ ਹੈ ਜਿਹੜਾ ਇਸ ਤਰ੍ਹਾਂ ਦੀ ਪ੍ਰਵਿਰਤੀ ਆਪਣੀ ਮਨ ਦੇ ਵਿੱਚ ਟਿਕਾ ਕੇ ਰੱਖਦਾ, ਉਹਨੂੰ ਕਿਹਾ ਹੈ ਸਨਮੁਖ ਸਿੱਖ। ਯਾਨੀ ਕਿ ਸਨਮੁਖ ਨੂੰ ਜੇ ਮੈਂ ਦੂਜਾ ਨਾਮ ਵੀ ਦਵਾਂ ਜਿਹੜਾ ਸਾਨੂੰ ਮਿਲਿਆ ਹੋਇਆ, ਗੁਰਮੁਖ, ਜਿਹਨੇ ਗੁਰੂ ਵੱਲ ਮੁਖ ਕੀਤਾ ਹੋਇਆ, ਜਿਹੜਾ ਗੁਰੂ ਦੀ ਹੀ ਸੁਣਦਾ, ਜਿਹੜਾ ਗੁਰੂ ਦੇ ਨਾਲ ਜੁੜ ਕੇ ਰਹਿ ਰਿਹਾ, ਉਹਨੂੰ ਕਹਿ ਰਹੇ ਨੇ ਸਨਮੁਖ ਹੋਏ। ਉਹੀ ਸਿੱਖ ਸਨਮੁਖ ਹੋਵੇ ਜਿਹੜਾ ਅਵਰ ਨਹੀਂ ਕੋਈ ਧਿਆਂਦਾ, ਜਿਹਨੂੰ ਹੋਰ ਕੋਈ ਇੱਧਰ ਉੱਧਰ ਦੀ ਝਾਕ ਨਹੀਂ ਰਹਿਣੀ, ਆਪਣੇ ਗੁਰੂ ਦੇ ਨਾਲ ਜੁੜਿਆ ਰਹਿੰਦਾ।
ਬਿਲਕੁਲ ਜੀ।
ਇੱਥੇ ਤੱਕ ਜੀ ਕੋਈ ਕੁਐਸਚਨ ਹੈਗਾ ਤੇ ਪਲੀਜ਼।
ਜ਼ਰੂਰ ਜੀ, ਬੜੇ ਈਜ਼ੀ ਤੇ ਸੌਖੇ ਅਰਥ ਹੋ ਗਏ। ਹਾਂਜੀ, ਭੈਣ ਅਮਨਜੋਤ ਕੌਰ ਜੀ, ਤੁਹਾਡਾ ਹੈਂਡ ਰੇਜ਼ ਹੈ।
ਅੱਛਾ ਜੀ।
ਵੀਰ ਜੀ, ਆਪ ਛੱਡ ਸਦਾ ਰਹੇ ਪਰਨੇ, ਆਪ ਛੱਡ ਮਤਲਬ ਆਪਾਂ ਆਪ ਛੱਡ ਕੇ ਜਾਂ ਆਪ ਆਪ ਦਾ ਹਉਮੈ ਛੱਡ ਕੇ ਹੈ?
ਅ ਵੈਸੇ ਜਦੋਂ ਆਪਾਂ ਇੰਨੇ ਟਾਈਮ ਤੋਂ ਬਾਣੀ ਪੜ੍ਹ ਰਹੇ ਨਾ ਭੈਣ ਜੀ, ਤੇ ਦੋਨਾਂ ਦਾ ਮਤਲਬ ਇੱਕੋ ਹੀ ਹੈ, ਆਪਣਾ ਆਪ ਛੱਡ ਦੇਣਾ ਜਾਂ ਆਪਣੀ ਹਉਮੈ ਛੱਡ ਦੇਣਾ। ਵੀ ਮੈਂ ਕੁਝ ਸਿੱਖ ਰਿਹਾ ਜਾਂ ਮੈਂ ਕੁਝ ਕਰ ਰਿਹਾ, ਮੈਨੂੰ ਗੁਰੂ ਦੇ ਰਿਹਾ ਤੇ ਮੈਂ ਉਹਦੀ ਲਰਨਿੰਗ ਪ੍ਰੋਸੈਸ ਦੇ ਵਿੱਚ ਹਾਂ, ਮਤਲਬ ਕਿ ਮੈਂਟਲ ਸਰੈਂਡਰ ਸਿੱਖਣ ਵਾਸਤੇ।
ਜੀ।
ਜੀ।
ਇੱਕ ਇੱਕ ਵੀਰ ਜੀ, ਆਹ ਜਿਹੜਾ ਉੱਤੇ ਕੀਤਾ ਹੈ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ, ਜੀਉ ਮਤਲਬ ਦਿਲੋਂ?
ਜੀ।
ਅ ਅ ਕਿੱਥੇ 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 ਕਿੱਥੇ?
ਹਾਂਜੀ।
ਬਹੁਤ ਵਧੀਆ ਤੁਸੀਂ ਗੱਲ ਪੁੱਛੀ।
ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ, ਜੀਉ ਰਹੇ ਗੁਰ ਨਾਲੇ, ਜੀਉ ਮੇਰਾ
ਜੀ ਜੀ ਰਹੇ, ਹਾਂ, ਜੀਉ ਰਹੇ,
ਹਾਂਜੀ।
ਮਤਲਬ ਤਾਂ ਮੈਨੂੰ ਇਹ ਲੱਗਦਾ ਦਿਲੋਂ ਮਤਲਬ ਰਹੇ ਜਿਹੜਾ ਗੁਰੂ ਦੇ ਨਾਲ।
ਜੀ ਵੀਰ
ਹਾਂਜੀ, ਜਿਹੜਾ ਜਿਹੜਾ ਮਾਨਸਿਕ ਪ੍ਰਵਿਰਤੀ ਦੇ ਨਾਲ ਉੱਥੇ ਹੀ ਟਿਕਿਆ ਰਹੇ। ਸਿੱਖ ਕੋਈ ਜੀਅ ਰਹੇ ਗੁਰ ਨਾਲੇ। ਹੁਣ ਜੀ ਹੋ ਜੇ ਆਪਾਂ ਪੜ੍ਹਦੇ ਹਾਂ, ਵੈਸੇ ਮੈਂ ਇਹਦੀ ਸੈਂਸ ਲੈ ਰਿਹਾ ਸੀ ਜਿਹੜਾ ਉਹਦੇ ਨਾਲ ਜਿੰਦਾ ਰਵੇ, ਜਿਹੜਾ ਸਿਰਫ ਉਸ ਦੀ ਟੇਕ ਰੱਖੇ, ਜੀਓ। ਜਾਂ ਤੁਸੀਂ ਵੈਸੇ ਠੀਕ ਕਹਿ ਰਹੇ, ਆਪਾਂ ਉਹੀ ਲੈ ਸਕਦੇ ਹਾਂ
ਨਹੀਂ, ਜੀਉ ਮਤਲਬ ਅੰਦਰੋਂ, ਅੰਦਰੋਂ, ਅੰਦਰੋਂ।
ਅੰਦਰੋਂ। ਠੀਕ ਹੈ,
ਹਾਂਜੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਜਿਉਂਦਾ ਰਵੇ ਜਿਵੇਂ ਤੁਸੀਂ ਕਹਿ ਰਹੇ ਹੋ ਵੀਰ ਜੀ, ਉਵੇਂ ਜਿਵੇਂ ਅਸੀਂ ਧਿਆਨ 'ਚ ਰੱਖਾਂਗੇ ਜਦੋਂ ਉਹਨੂੰ ਹਰ ਵੇਲੇ, ਤੇ ਫਿਰ ਜਿਉਣਾ ਉਹਦੇ ਨਾਲ ਹੀ ਹੋ ਗਿਆ ਨਾ।
ਹਾਂਜੀ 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 ਬਸ ਇਹਦੇ ਵਾਸਤੇ ਆਪਾਂ ਫਿਰ many tenses, many words, many language use ਕਰ ਸਕਦੇ ਹਾਂ।
ਜੀ ਜੀ। ਜੀ ਵੀਰ
ਮੋਟਾ ਮੋਟਾ ਆਪਾਂ ਸਾਰੇ ਸਮਝ ਹੀ ਚੁੱਕੇ ਹਾਂ, ਹਨਾ। ਅੱਗੇ ਕਰਾਂ ਜੀ, ਜੇ ਹੋਰ ਕਿਸੇ ਦਾ ਸਵਾਲ ਨਹੀਂ।
ਜੀ ਵੀਰ ਜੀ। ਹਾਂਜੀ, ਬਿਲਕੁਲ ਵੀਰ ਜੀ।
ਅੱਛਾ, ਫਿਰ ਅੱਗੇ ਬਾਈਵੀਂ ਦੇ ਵਿੱਚ ਵੀ ਫਿਰ ਅੱਗੇ ਜੇ ਇੰਪੋਰਟੈਂਟ ਹੈ। ਜੇ ਇਫ ਜੇ ਕੋ ਗੁਰ ਤੇ ਵੇਮੁਖ ਹੋਵੇ। ਹੁਣ ਪਹਿਲੇ ਦੱਸ ਰਹੇ ਸੀ ਕਿ ਸਨਮੁਖ ਹੋਵੇ, ਹੁਣ ਕਹਿੰਦੇ ਮਨ ਮਤ ਆ ਗਈ ਵੀ ਜੇ ਤੂੰ ਹੁਣ ਆਪਣੇ ਮਨ ਦੇ ਵਿੱਚ ਚੱਲਦਾ ਹੈ, ਫਿਰ ਕਿਵੇਂ ਕਹਿੰਦੇ ਨੇ, ਜੇ ਕੋ ਗੁਰ ਤੇ ਵੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ। ਹੁਣ ਇੱਥੇ ਜੇ ਕੋ ਗੁਰ ਤੇ ਵੇਮੁਖ ਹੋਵੇ, ਯਾਨੀ ਕਿ ਗੁਰ ਕੋਈ ਵਿਜ਼ਡਮ, ਵਾਈਜ਼ਨੈਸ, ਇੰਟੈਲੈਕਚੁਅਲ ਜਿਹੜੀ ਥਾਟ ਪ੍ਰੋਸੈਸ ਹੈਗੀ ਉਹਦੇ ਤੋਂ ਉਲਟਾ, ਯਾਨੀ ਕਿ ਆਪਣੇ ਆਪ 'ਚ ਇੰਟਰੋਸਪੈਕਟ ਨਹੀਂ ਕਰਦਾ, ਜਿੱਥੋਂ ਦੀ ਵਿਜ਼ਡਮ ਮਿਲ ਰਹੀ ਹੈ ਉਹਦੇ ਨਾਲ ਨਹੀਂ ਜੁੜਦਾ, ਫਿਰ ਕੀ ਹੋਏਗਾ? ਉਹ ਬਿਨ ਸਤਿਗੁਰ, ਉਹਦੇ ਕੋਲ ਸਤਿਗੁਰ ਹੈ ਹੀ ਨਹੀਂ, ਟਰੂ ਨੌਲੇਜ ਹੈ ਹੀ ਨਹੀਂ ਉਹਦੇ ਕੋਲ, ਵਿਜ਼ਡਮ ਹੈ ਹੀ ਨਹੀਂ ਉਹਦੇ ਕੋਲ, ਫਿਰ ਕੀ ਹੋਏਗਾ? ਮੁਕਤ ਨਾ ਪਾਵੇ, ਉਹਨੂੰ ਮੁਕਤੀ ਨਹੀਂ ਮਿਲਣੀ। ਹੁਣ ਮੁਕਤ ਜਿਹੜਾ ਹੈਗਾ ਉਹਨੂੰ ਆਪਾਂ ਵੀ ਡਿਫਾਈਨ ਵੀ ਕਰ ਲਾਂਗੇ, ਪਰ ਇੱਥੇ ਫਿਲਹਾਲ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ ਮੁਕਤ ਨਾ ਪਾਵੇ। ਹੁਣ ਮੁਕਤ ਉਹਨੇ ਕਿੱਥੋਂ ਹੋਣਾ, ਕਿਸ ਤਰ੍ਹਾਂ ਹੋਣਾ, ਉਹ ਇੱਕ ਚਲੋ ਮੈਂ ਨਾਲ ਦੇ ਨਾਲ ਕਰ ਹੀ ਦਿੰਦਾ। ਮੁਕਤ ਹੋਣਾ ਜਿਹੜੀਆਂ ਮੇਰੀਆਂ ਪਰੇਸ਼ਾਨੀਆਂ ਨੇ, ਜਿਹੜੀਆਂ ਮੇਰੇ ਤੇ ਇੱਕ ਪੁਰਾਤਨ ਮਤ ਨੇ ਮੈਨੂੰ ਕਿਤੇ ਨਾ ਕਿਤੇ ਸਟਕ ਕਰਕੇ ਰੱਖਿਆ ਹੋਇਆ, ਮੈਨੂੰ ਅੜਾ ਕੇ ਰੱਖਿਆ ਵੀ ਇਹ ਕਰੇਗਾ ਤਾਂ ਤੈਨੂੰ ਇਹ ਮਿਲੇਗਾ, ਇਹ ਕਰੇਗਾ ਤਾਂ ਤੈਨੂੰ ਅਹ ਸਵਰਗ ਵਿੱਚ ਜਾਏਗਾ, ਇਹ ਕਰੇਗਾ ਤਾਂ ਤੂੰ ਭੀਸ਼ਤ ਮਿਲੇਗੀ ਤੈਨੂੰ। ਮਤਲਬ ਕੁਛ ਉਹਨੇ ਫਾਰਮੈਟ ਦਿੱਤੇ ਹੋਏ ਨੇ, ਮੁਕਤੀ ਦੇ ਚੱਕਰ ਦੱਸੇ ਹੋਏ ਨੇ ਵੀ ਤੇਰੀ ਆਤਮਾ ਦੀ ਸ਼ੁੱਧੀ ਕਰਨੀ ਹੈ, ਤੈਨੂੰ ਮੁਕਤ ਕਰਨਾ ਹੈ। ਸੋ ਮੋਟਾ ਮੋਟਾ ਮੈਂ ਹੱਲੇ ਦੱਸਿਆ, ਬਾਕੀ ਹੋਰ ਇਹਦੀ ਡੈਪਥ ਦੇ ਵਿੱਚ ਜਾ ਸਕਦੇ ਹਾਂ। ਯਾਨੀ ਕਿ ਜਿਹੜੇ ਕਰਮ ਇੱਕ ਪੁਰਾਤਨ ਮਤ ਸਾਡੇ ਤੋਂ ਕਰਮ ਕਹਿ ਕੇ ਕਰਵਾ ਰਹੀ ਹੈ, ਜਿੰਨੀ ਕੁ ਬਾਣੀ ਅਸੀਂ ਪੜ੍ਹੇ ਹਾਂ, ਸਮਝੇ ਹਾਂ, ਮੁਕਤੀ ਦਾ ਮਤਲਬ ਹੈ ਵੀ ਉਸ ਕਰਮ ਕਾਂਡ ਨੂੰ, ਉਹ ਕਰਮਾਂ ਨੂੰ ਕਾਂਡ ਕਿਹਾ, ਕਰਮ ਕਾਂਡ ਕਹਿ ਕੇ ਸਾਨੂੰ ਉਹਦੇ ਤੋਂ ਛੁਟਕਾਰਾ ਚਾਹੀਦਾ ਹੈ। ਮੁਕਤੀ ਮਤਲਬ ਛੁਟਕਾਰਾ। ਮੈਂ ਕਿਸੇ ਵੀ ਐਸੇ ਪੁਆਇੰਟ ਤੇ ਜਿੱਥੇ ਸਟਕ ਇਨ ਆ, ਉੱਥੋਂ ਦੀ ਕੱਢਣ ਵਾਲਾ, ਮੈਨੂੰ ਮੁਕਤੀ ਦਿਵਾਉਣ ਵਾਲਾ, ਉੱਥੋਂ ਦੀ ਮੇਰੀ, ਜਿਵੇਂ ਮੈਂ ਜੇਲ੍ਹ 'ਚ ਬੰਨਿਆ, ਕਿਸੇ ਨੇ ਮੈਨੂੰ ਜੇਲ੍ਹ 'ਚ ਰੱਖਿਆ, ਹੁਣ ਉੱਥੋਂ ਦੀ ਮੈਂ ਮੁਕਤ ਹੋਣਾ, ਮੈਂ ਫ੍ਰੀ ਹੋਣਾ, ਮੈਂ ਆਜ਼ਾਦ ਹੋਣਾ, ਉਹ ਮੁਕਤੀ ਹੈ। ਤੇ ਉਹ ਤੁਹਾਡੀ ਮੈਂਟਲ ਲੈਵਲ 'ਚ ਕਿਸੇ ਲੈਵਲ ਤੇ ਵੀ ਹੋਵੇ, ਉਹ ਕਹਿੰਦੇ ਬਿਨ ਸਤਿਗੁਰ ਮੁਕਤ ਨਾ ਪਾਵੇ। ਸਤਿਗੁਰ ਤੋਂ ਬਗੈਰ, ਸਹੀ ਇੰਟੈਲੈਕਚੁਅਲ ਤੋਂ ਬਗੈਰ ਤੁਸੀਂ ਮੁਕਤ ਨਹੀਂ ਪਾ ਸਕਦੇ। ਅੱਗੇ ਕਹਿੰਦੇ ਨੇ ਪਾਵੇ ਮੁਕਤ,
ਹਾਂਜੀ ਵੀਰ ਜੀ, ਦਾ ਮਤਲਬ ਹੈਗਾ ਜਿਹੜਾ ਗੁਰਮਤ ਨਾਲ ਨਾ ਜੁੜ ਕੇ ਮਨਮਤ ਨਾਲ ਜੁੜਿਆ ਹੁੰਦਾ ਹੈ, ਉਸ ਨੂੰ ਮੁਕਤੀ ਨਹੀਂ ਮਿਲਦੀ ਕਦੇ ਵੀ। ਉਹ ਮੁਕਤ ਨਹੀਂ
ਹਾਂਜੀ, ਉਹ ਵੇਮੁਖ, ਹਾਂ ਵੇਮੁਖ ਮੈਂ ਬੋਲਿਆ ਨਾ, ਮਨਮੁਖ ਵੇਮੁਖ ਹੋ ਗਿਆ, ਜਿਹੜਾ ਸੱਚੇ ਗੁਰੂ ਤੋਂ ਮੁਖ ਉਹਨੇ ਪਰੇ ਕਰ ਲਿਆ, ਮਨਮੁਖ ਹੋ ਗਿਆ ਨਾ, ਉਹਨੂੰ ਮਨਮੁਖ ਕਹਤਾ।
ਲਿਆ। ਹਾਂ, ਉਹਨੂੰ ਹਾਂਜੀ ਹਾਂਜੀ।
ਹਾਂਜੀ, ਤੇ ਅੱਗੇ ਕਹਿੰਦੇ ਨੇ ਪਾਵੇ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਹੁਣ ਇਹ ਫਿਰ ਦੇਖੋ ਉਸੀ ਗੱਲ ਨੂੰ ਅਲੱਗ ਤਰੀਕੇ ਨਾਲ ਕਹਿ ਰਹੇ ਨੇ, ਪਾਵੇ ਮੁਕਤ ਨਾ ਹੋਰ ਥੈ ਕੋਈ। ਹੋਰ ਥੈ ਦਾ ਮਤਲਬ ਹੋ ਗਿਆ ਜਗ੍ਹਾ, ਹੋਰ ਕੋਈ ਟਿਕਾਣਾ, ਹੋਰ ਥੈ ਕੋਈ, ਕਿਸੇ ਜਗ੍ਹਾ ਤੋਂ ਨਹੀਂ ਮਿਲਣਾ। ਕਹਿੰਦੇ ਇਹੀ ਗੱਲ ਜਿਹੜੀ ਮੈਂ ਕਹਿ ਰਿਹਾ ਵੀ ਇਹ ਪਾਵੇ ਮੁਕਤ ਨਾ ਕੋਈ, ਹੋਰ ਕਿਧਰੋਂ ਮੁਕਤੀ ਨਹੀਂ ਮਿਲਣੀ। ਕਹਿੰਦੇ ਜੇ ਮੈਂ ਜਿਹੜੀ ਗੱਲ ਦੱਸ ਰਿਹਾ ਉਹ ਕਿਸੇ ਵਿਵੇਕੀ ਨੂੰ ਪੁੱਛ ਲਓ।
ਵਿਵੇਕੀ ਮਤਲਬ ਜਿਨ੍ਹਾਂ ਨੇ ਆਪਣੀ ਵਿਵੇਕ ਬੁੱਧੀ ਯੂਜ਼ ਕੀਤੀ, ਜਿਨ੍ਹਾਂ ਨੇ ਆਪਣਾ ਵਿਵੇਕ ਵਰਤਿਆ, ਜਿਹਨੂੰ ਕਹਿ ਸਕਦੇ ਆ ਵੀ ਉਹ ਸਤਿਗੁਰੂ ਨਾਲ ਜੁੜ ਕੇ ਸਿੱਖ ਬਣੇ ਹੋਏ ਸੀ, ਗੁਰਸਿੱਖ ਸੀਗੇ। ਉਹ ਆਪਣੀ ਵਿਵੇਕ ਬੁੱਧੀ ਨਾਲ ਆਪਣਾ ਜੀਵਨ ਯਾਪਨ ਕਰਦੇ ਨੇ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੈਂ ਸੜਕ ਪੱਟ ਕੇ ਉਹਦੇ ਵਿੱਚ ਕੁਝ ਦੱਬ ਦਿਆਂ ਤੇ ਕੀ ਮੇਰਾ ਅੱਗੇ ਅੱਗਾ ਸਵਰ ਜਾਏਗਾ, ਕੀ ਮੇਰੇ ਤੇ ਜਿਹੜਾ ਟਾਈਮ ਆਣਾ ਉਹ ਟਲ ਜਾਏਗਾ, ਕੋਈ ਮੈਂ ਬਾਂਹ ਤੇ ਬੰਨ ਲਾਂ, ਮੈਂ ਲੱਤ ਤੇ ਬੰਨ ਲਾਂ, ਮੈਂ ਸਿਰ ਤੇ ਬੰਨ ਲਾਂ, ਮੈਂ ਦੰਦ 'ਚ ਬੰਨ ਲਾਂ, ਮੈਂ ਮੂੰਹ ਤੇ ਕੁਝ ਬੰਨ ਲਾਂ। ਸੋ ਇੱਕ ਬੜੀ ਲੰਬੀ ਚੌੜੀ ਲਿਸਟ ਹੈਗੀ ਹੈ ਜਿਹੜੀ ਸਾਨੂੰ ਕਰਮ ਕਾਂਡ ਕਰਵਾਉਂਦੀ ਹੈ। ਉਹ ਕਹਿੰਦੇ ਵੀ ਐਵੇਂ ਮੁਕਤ ਨਹੀਂ ਹੋਣਾ, ਜੇ ਕਿਸੇ ਨੇ ਮੁਕਤ ਪਾਣੀ ਹੈ ਕਿਸੇ ਹੋਰ ਜਗ੍ਹਾ ਤੋਂ ਇਹ ਗੱਲ ਨਹੀਂ ਮਿਲਣੀ, ਕਿਸੇ ਵਿਵੇਕੀ ਨੂੰ ਤੁਸੀਂ ਕ੍ਰਾਸ ਚੈੱਕ ਕਰ ਲਓ। ਪੁੱਛੋ ਦਾ ਮਤਲਬ ਹੈ ਕ੍ਰਾਸ ਚੈੱਕ ਕਰ ਲਓ ਵੀ ਮੈਂ ਜਿਹੜੀ ਗੱਲ ਤੁਹਾਨੂੰ ਸ਼ੋਰ ਸ਼ਾਰਟਲੀ ਦੱਸ ਰਿਹਾ ਉਹ ਤੁਸੀਂ ਕਿਸੇ ਹੋਰ ਤੋਂ ਚੈੱਕ ਕਰਵਾ ਲਓ। ਆਪਣੇ ਤੋਂ ਹੀ ਵੈਸੇ ਚੈੱਕ ਕਰਨ ਦੀ ਗੱਲ ਹੈ, ਪਰ ਮੇਰੇ ਵਾਸਤੇ ਅੱਜ ਬਾਣੀ ਮੇਰੇ ਵਾਸਤੇ ਇੰਪੋਰਟੈਂਟ ਹੈ, ਸੋ ਮੇਰਾ ਕੇਂਦਰ ਬਾਣੀ ਹੈ। ਅੱਗੇ ਕਹਿ ਰਹੇ ਨੇ ਅਨੇਕ ਜੂਨੀ ਭਰਮ ਆਵੈ ਵਿਣ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰੂ ਸ਼ਬਦ ਸੁਣਾਏ। ਇੱਥੇ ਹੁਣ ਦੇਖੋ ਫਿਰ ਉਸੇ ਗੱਲ ਨੂੰ ਕਹਿ ਰਹੇ ਨੇ ਅਨੇਕ ਜੂਨੀ ਭਰਮ ਆਵੈ। ਹੁਣ ਉਹੀ ਪੁਰਾਤਨ ਮਤ ਨੂੰ ਇੱਥੇ ਸੈਂਟਰ ਦੇ ਵਿੱਚ ਲੈ ਲਿਆ ਵੀ ਇੱਕ ਪੁਰਾਤਨ ਮਤ ਹੈ ਜਿਹੜੀ ਜੂਨਾਂ ਦੇ ਵਿੱਚ ਭਰਮਾਉਂਦੀ ਹੈ ਸਾਨੂੰ, ਅਸੀਂ ਪਹਿਲੇ ਇਹ ਸੀ ਫਿਰ ਉਹ ਸੀ। ਮੈਂ ਗੱਲ ਨੂੰ ਬੜੀ ਜ਼ਿਆਦਾ ਡਿਟੇਲ 'ਚ ਨਹੀਂ ਕਰ ਰਿਹਾ, ਵੈਸੇ ਸਮਝਣ ਵਾਲੇ ਸਮਝ ਜਾਂਦੇ ਨੇ ਵੀ ਪੁਰਾਣੀ ਮੱਤ ਇੱਕ ਐਸੀ ਮੱਤ ਹੈ ਜਿਹੜੀ ਸਾਨੂੰ ਜੂਨਾਂ 'ਚ ਪਾ ਰਹੀ ਹੈ ਵੀ ਤੇਰੀ ਪਤਾ ਨਹੀਂ ਕਿੰਨੇ ਲੱਖਾਂ ਜੂਨੀਆਂ ਨੇ, ਤੈਨੂੰ ਫਲ ਜੂਨੀ ਮਿਲੇਗੀ, ਫਿਰ ਜੂਨੀ ਮਿਲੇਗੀ, ਫਿਰ ਜੂਨ ਮਿਲੇਗੀ, ਤੇ ਜੇ ਤੂੰ ਚੱਕਰ ਚੋਂ ਬਚਣਾ ਤੇ ਤੈਨੂੰ ਮੁਕਤੀ ਚਾਹੀਦੀ ਹੈ ਤੇ ਤੂੰ ਇਹ ਫਲਾਣੇ ਫਲਾਣੇ ਕਰਮ ਕਾਂਡ ਕਰ। ਹਰ ਖਿੱਤੇ ਦੇ ਵਿੱਚ ਇਸ ਤਰ੍ਹਾਂ ਦੀ ਸਟੋਰੀ ਚੱਲਦੀ ਹੈ, ਪਰ ਸਾਡੇ ਕੋਲ ਸਾਡੀ ਕਿਸਮਤ ਦੇਖੋ ਵੀ ਕਿੰਨੇ ਵੱਡੇ ਭਾਗ ਨੇ ਸਾਡੇ, ਸਾਡੇ ਕੋਲ ਐਸੀ ਕਿਸਮਤ ਹੈ ਜਿੱਥੇ ਸਾਨੂੰ ਬਾਣੀ ਮਿਲੀ, ਉਹ ਸਾਨੂੰ ਜੀਂਦੇ ਜੀ ਮੁਕਤ ਕਰਾਤਾ, ਸਾਨੂੰ ਮੈਂਟਲੀ ਫ੍ਰੀ ਕਰਾਤਾ ਵੀ ਤੁਹਾਨੂੰ ਕੁਛ ਨਹੀਂ ਕਰਨਾ। ਅਨੇਕ ਜੂਨੀ ਭਰਮ ਆਵੇ, ਕਹਿੰਦੇ ਤੂੰ ਫਿਰਦਾ ਆ, ਟੱਕਰਾਂ ਖਾਂਦਾ ਆ। ਵਿਣ ਸਤਗੁਰ, ਵਿਣ ਦਾ ਮਤਲਬ ਹੈ ਬਗੈਰ, ਉਸ ਦੇ ਬਗੈਰ, ਕਿਸ ਦੇ ਬਗੈਰ? ਸਤਗੁਰ। ਸਤਗੁਰ ਦਾ ਮਤਲਬ ਸਤ ਤੇ ਗੁਰ ਦਾ ਮਤਲਬ ਹੋ ਗਿਆ ਟਰੂ ਨੌਲੇਜ, ਟਰੁਥਫੁਲਨੈਸ, ਟਰੁੱਥ, ਉਸ ਸੱਚ ਦੇ ਬਗੈਰ, ਹੈ ਨਾ, ਵਿਦਆਊਟ ਟਰੁਥਫੁਲਨੈਸ। ਐਵੇਂ ਬਿਨ ਸਤਗੁਰ ਮੁਕਤ ਨਾ ਪਾਏ, ਉਸ ਦੇ ਬਗੈਰ ਮੁਕਤੀ ਨਹੀਂ ਹੈ, ਟਰੁਥਫੁਲਨੈਸ ਦੇ ਬਗੈਰ ਮੁਕਤੀ ਨਹੀਂ ਹੈ। ਫਿਰ ਕਹਿੰਦੇ ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰੂ ਸ਼ਬਦ ਸੁਣਾਏ। ਹੁਣ ਉਹ ਕਹਿੰਦੇ ਫਿਰ ਜੇ ਮੁਕਤੀ ਪਾਣੀ ਹੈ, ਜੇ ਮੁਕਤੀ ਚਾਹੀਦੀ ਹੈ ਔਰ ਜਿੰਦੇ ਜੀ ਚਾਹੀਦੀ ਹੈ, ਲਾਗ ਚਰਣੀ, ਲਾਗ ਦੇ ਗੱਗੇ ਨੂੰ ਸਿਹਾਰੀ ਜਦੋਂ ਪਾ ਦਿੰਦੇ ਆ, ਜੋ ਮੈਂ ਸਿੱਖਿਆ ਹੈ ਉਹਦੇ ਵਿੱਚ ਇਹੀ ਕਹਿੰਦੇ ਨੇ ਵੀ ਇਹ ਕਿਰਿਆ ਕਰਕੇ ਚਰਣੀ। ਹੁਣ ਚਰਣੀ ਫਿਰ ਆਪਾਂ ਉੱਪਰ ਪਹਿਲੇ ਚਰਨ ਨੂੰ ਡਿਫਾਈਨ ਕਰ ਲਿਆ ਸੀਗਾ, ਇਹਦਾ ਮਤਲਬ ਇਹ ਹੈਗਾ ਜਿਹੜੀ ਵਿਜ਼ਡਮ ਜੋ ਸਾਨੂੰ ਥਾਟ ਸਤਿਗੁਰੂ ਸਤਿਗੁਰੂ ਤੋਂ ਮਿਲਦੀ ਹੈ। ਮੇਰਾ ਸਤਿਗੁਰੂ ਅੱਜ ਕੌਣ ਹੈ? ਬਾਣੀ। ਉੱਥੋਂ ਦੀ ਜੋ ਮੈਨੂੰ ਮਿਲਦੀ ਹੈ। ਹੁਣ ਬਾਣੀ ਸੂਖਮ ਹੈ ਤੇ ਚਰਨ ਵੀ ਸੂਖਮ ਨੇ। ਮੈਂ ਕਿਹੜੇ ਚਰਨ ਪਕੜਨੇ ਨੇ? ਆਪਣੀ ਮੈਂਟਲ ਥਾਟ ਨੂੰ ਬਾਟਮ 'ਚ ਲੈ ਕੇ ਜਾਣਾ ਫॉਰ ਲਰਨਿੰਗ ਪ੍ਰੋਸੈਸ, ਵੀ ਮੈਨੂੰ ਦਿਓ, ਹੋਰ ਦਿਓ, ਹੋਰ ਸਮਝਾਓ। ਲਾਗ ਚਰਣੀ, ਆਪਣੀ ਥਾਟ ਨੂੰ ਸਰੈਂਡਰ ਅਵਸਥਾ ਦੇ ਵਿੱਚ ਰੱਖ ਕੇ ਲਰਨਿੰਗ ਦੇ ਪ੍ਰੋਸੈਸ 'ਚ ਜਿਹੜਾ ਲਾਗ ਚਰਣੀ ਸਤਿਗੁਰੂ ਸ਼ਬਦ ਸੁਣਾਏ। ਜਿਹੜੇ ਸਤਿਗੁਰੂ ਨੇ ਮੈਨੂੰ ਸ਼ਬਦ ਸੁਣਾਏ, ਜੋ ਬਚਨ ਉਹਨਾਂ ਨੇ ਮੈਨੂੰ ਕੀਤੇ, ਉਹ ਮੈਂ ਆਪਣੇ ਅੰਦਰ ਵਸਾ ਲਏ, ਆਪਣੇ ਅੰਦਰ ਰੱਖ ਲਏ, ਮੁਕਤ ਪਾਏ। ਉਸ ਤੋਂ ਮੈਨੂੰ ਫਿਰ ਮੁਕਤੀ ਮਿਲਣੀ ਹੈ, ਜਿਹੜੀਆਂ ਗਲਤਾਨ ਦੇ ਵਿੱਚ ਮੈਂ ਇੰਨੇ ਪੁਰਾਤਨ ਸਾਲਾਂ ਤੋਂ ਲੱਗਿਆ ਸੀ। ਹੁਣ ਅੱਗੇ ਕਹਿ ਰਹੇ ਨੇ, ਕਹੈ ਨਾਨਕ ਵਿਚਾਰ ਦੇਖੋ ਵਿਣ ਸਤਿਗੁਰ ਮੁਕਤ ਨਾ ਪਾਏ।
ਜੀ।
ਫਿਰ ਕਹਿ ਰਹੇ ਨੇ, ਕਹੈ ਨਾਨਕ, ਨਾਨਕ ਜੀ ਆਪਣਾ ਨਾਮ ਲੈ ਕੇ ਕਹਿ ਰਹੇ ਨੇ, ਸਾਨੂੰ ਸ਼ਿਓਰਟੀ ਦੇ ਰਹੇ ਨੇ, ਸਾਨੂੰ ਪੱਕਾ ਕਰਦੇ ਨੇ, ਸੁਦ੍ਰਿੜ ਕਰਦੇ ਨੇ, ਗਾਰੰਟੀ ਦੇ ਰਹੇ ਨੇ। ਵਿਚਾਰ ਦੇਖ ਲਓ, ਕਹਿੰਦੇ ਵਿਚਾਰ ਕੇ ਦੇਖ ਲਓ, ਚੈੱਕ ਕਰ ਲਓ, ਜਿਹੜੀਆਂ ਗੱਲਾਂ ਦੱਸੀਆਂ ਨੇ ਉਹ ਚੈੱਕ ਕਰ ਲਓ। ਵਿਣ ਸਤਿਗੁਰ, ਬਗੈਰ ਸਤਿਗੁਰ ਦੇ ਉਹ ਟਰੂ ਨੌਲੇਜ, ਉਹ ਟਰੂ ਵਿਜ਼ਡਮ ਦੇ ਮੁਕਤ ਨਾ ਪਾਏ। ਐਸੀ ਮੁਕਤੀ ਜਿਹੜੀ ਤੁਹਾਨੂੰ ਲੱਭਦੇ ਫਿਰਦੇ ਹੋ ਕਈ ਹਜ਼ਾਰ ਸਾਲਾਂ ਤੋਂ, ਤੁਸੀਂ ਲੱਭੀ ਜਾ ਰਹੇ ਹੋ, ਲੱਭੀ ਜਾ ਰਹੇ ਹੋ, ਐਵੇਂ ਮੁਕਤੀ ਮਿਲ ਜਾਏਗੀ, ਉਵੇਂ ਮੁਕਤੀ ਮਿਲ ਜਾਏਗੀ, ਕੋਈ ਨੱਗ ਪਾ ਲੈ ਮੁਕਤੀ ਮਿਲ ਜਾਏਗੀ, ਫਲਾਣੀ ਜਗ੍ਹਾ ਤੇ ਹਵਨ ਕਰਾ ਜਾ ਕੇ ਮੁਕਤੀ ਮਿਲ ਜਾਏਗੀ, ਸੋ ਔਨ, ਲੰਬਾ ਪ੍ਰੋਸੈਸ। ਤੇ ਕੋਈ ਕਹਿੰਦਾ ਜੀ ਵੀ ਮੈਨੂੰ ਫਲਾਣੇ ਦਿਨ ਦਫਨਾਣਾ ਤਾਂ ਮੁਕਤੀ ਮਿਲ ਜਾਏਗੀ, ਉਹ ਦਿਨ ਆਏਗਾ ਤਾਂ ਮੁਕਤੀ ਮਿਲ ਜਾਏਗੀ। There are many stories. ਸੋ ਸਾਡੇ ਗੁਰੂ ਨੇ ਸਾਨੂੰ ਜਿੰਦੇ ਜੀ ਮੁਕਤ ਕਰਾਤਾ। ਸਾਡਾ ਕੰਮ ਕੀ ਹੈ? ਸਤਿਗੁਰੂ ਦੇ ਨਾਲ ਜੁੜਨਾ, ਤਾਂ ਸਾਡੀ ਜਿੰਦੇ ਜੀ ਮੁਕਤੀ ਹੈ। ਜਿਹੜੇ ਸਾਡੇ ਵਹਿਮ ਭਰਮ, ਮੈਂਟਲ ਬਲੌਕਸ ਜਿਹਨੂੰ ਆਪਾਂ ਕਹਿ ਰਹੀਏ ਅੰਗਰੇਜ਼ੀ ਦੇ ਵਿੱਚ, ਸਾਡੇ ਜਿਹੜੇ ਮੈਂਟਲ ਬਲੌਕਸ ਨੇ ਉਹ ਤੋੜਨ ਦਾ ਕੰਮ ਸਾਡੇ ਗੁਰੂ ਪਾਤਸ਼ਾਹ ਨੇ ਕੀਤਾ ਤੇ ਸਾਡੀ ਮੁਕਤੀ ਨਾਲ ਦੇ ਨਾਲ ਪਈ ਹੈ। ਬਹੁਤ ਬਹੁਤ ਧੰਨਵਾਦ ਜੀ। ਮੇਰੇ ਕੋਲੋਂ ਜੇ ਕੋਈ ਕਿਸੇ ਨੇ ਕੋਈ ਕੁਐਸਚਨ ਕਰਨਾ ਤੇ ਜ਼ਰੂਰ ਪੁੱਛ ਸਕਦੇ ਹਾਂ, ਆਪਾਂ ਕੋਸ਼ਿਸ਼ ਕਰਾਂਗੇ ਰਲ ਮਿਲ ਕੇ।
ਜੀ ਜੀ ਵੀਰ ਜੀ, ਧੰਨਵਾਦ, ਬਹੁਤ ਸੁਖਾਲਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨਜੋਤ ਭੈਣ ਜੀ, ਤੁਹਾਡਾ ਹੈਂਡ ਰੇਜ਼ ਹੈ ਜੀ।
ਹਾਂਜੀ ਵੀਰ ਜੀ, ਵਿਕਾਰਾਂ ਤੋਂ ਖਲਾਸੀ ਵੀ ਮਤਲਬ ਪੰਜਾਬੀ ਦਾ ਸ਼ਬਦ ਹੋ ਸਕਦਾ ਨਾ?
ਅਹ ਕਿੱਥੇ ਭੈਣ ਜੀ?
ਹਾਂ, ਮੁਕਤੀ ਦਾ ਮਤਲਬ ਮੁਕਤੀ, ਮੁਕਤ, ਵਿਕਾਰਾਂ ਤੋਂ ਖਲਾਸੀ, ਮਾਇਆ ਮੋਹ ਤੋਂ ਖਲਾਸੀ,
ਹਾਂਜੀ ਹਾਂਜੀ ਹਾਂ ਹਾਂ ਹਾਂ, ਖਲਾ ਉਹ ਫਿਰ ਮੈਂ ਜਿਵੇਂ ਬਿਲਕੁਲ ਜੀ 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 ਹਾਂ, ਉਹੀ ਮੈਂ ਕਹਿੰਦਾ ਸਟਾਰਟਿੰਗ ਵਿੱਚ ਜਿਵੇਂ ਆਪਾਂ ਵਰਡਸ ਤੇ ਵੋਕੈਬਲਰੀ ਹੋਰ ਜਿੰਨੀ ਵੀ ਇਹਦੇ ਨਾਲ ਜੋੜ ਲਈਏ, ਆਪਣੀ ਆਪਣੀ ਭਾਸ਼ਾ ਦੇ ਵਿੱਚ ਇਹਨੂੰ ਸਮਝ ਲਈਏ, ਅਹ ਉਹ ਓਨਾ ਵਧੀਆ, ਬਹੁਤ ਅੱਛੀ ਗੱਲ ਹੈ, ਓਨਾ ਹੀ ਵਧੀਆ ਚੰਗਾ ਹੋ ਗਿਆ ਵੀ
ਖਾਸ ਪੰਜਾਬੀ ਦੇ ਵਿੱਚ ਜੇ ਬੋਲੀਏ ਤਾਂ ਆਪਾਂ।
ਜੀ
ਆਪਾਂ ਹੋਰ ਵਰਡਸ ਨਾਲ ਦੇਖ ਲਈਏ ਜੀ।
ਜੀ ਬਿਲਕੁਲ, ਮੈਂ ਵੀ ਮੁਕਤੀ ਦਾ ਹੀ ਇੱਕ ਵਾਰੀ ਹੋਰ ਅਰਥ ਕਰਨੇ ਚਾਹ ਰਹੀ ਸੀ।
Thank you.
ਮੁਕਤੀ ਮਤਲਬ ਇਹ ਨਹੀਂ ਹੈ ਕਿ ਆਤਮਾ ਨੇ ਮੁਕਤ ਹੋ ਜਾਣਾ ਹੈ ਜਾਂ ਜਨਮ ਨਹੀਂ ਹੋਣਗੇ, ਉਸ ਨਾਲ ਇੱਥੇ ਕੋਈ ਗੁਰਬਾਣੀ ਨਹੀਂ ਕਹਿੰਦੀ। ਮੁਕਤੀ ਮਤਲਬ ਸਾਨੂੰ, ਜਿਵੇਂ ਭੈਣ ਜੀ ਨੇ ਵੀ ਹੁਣੇ ਕਿਹਾ, ਵੀਰ ਜੀ ਵੀ ਕਹਿ ਚੁੱਕੇ, ਕਿ ਆਪਣੇ ਜਿਹੜੇ ਵਿਚਾਰ ਨੇ ਇਹਨਾਂ ਤੋਂ ਜਾਨ ਛੁਡਾਓ।
ਤੇ ਇਹਨਾਂ ਤੋਂ ਜਦੋਂ ਤੁਸੀਂ ਛੁੱਟ ਗਏ ਤੇ ਤੁਸੀਂ ਮੁਕਤ ਹੋ। ਉਹ ਨਹੀਂ ਕਿ ਮਰਦੇ ਵੇਲੇ ਵੀ ਸਾਨੂੰ ਬਿਮਾਰ ਪਏ ਆ ਤਾਂ ਵੀ ਪਈ ਹੋਵੇ ਕਿ ਮੈਂ ਤੇ ਇੰਨੇ ਦਿਨ ਚਲੀਆ ਕਰਨਾ ਸੀ, ਮੇਰਾ ਛੁੱਟ ਗਿਆ। ਇਹ ਚੀਜ਼ਾਂ ਨਹੀਂ ਚਾਹੀਦੀਆਂ ਨਾ। ਕਲੀਅਰ ਕੱਟ ਹੈਗਾ ਵੀ ਤੁਸੀਂ ਸੱਚਾ ਗਿਆਨ ਜਿਹੜਾ ਉਹਨੂੰ ਹਾਸਲ ਕਰੋ ਤੇ ਉਹਦੇ ਨਾਲ ਤੁਸੀਂ ਮੁਕਤ ਹੋ।
ਹਾਂ, ਤੁਹਾਡੀ ਗੱਲ ਤੋਂ ਇੱਕ ਗੱਲ ਹੋਰ ਬੋਲ ਦੇਣਾ ਜਿਹੜੀ ਮੈਂ ਨਹੀਂ ਬੋਲੀ। ਜੇ ਮੋਟੀ ਮੋਟੀ ਗੱਲ, ਜਿੰਨੇ ਵੀ ਵਹਿਮ ਤੇ ਭਰਮ ਨੇ ਉਹਨਾਂ ਤੋਂ ਛੁਟਕਾਰਾ ਮੁਕਤੀ ਹੈ।
ਜੀ।
ਗੁਰੂ ਨੇ, ਗੁਰਬਾਣੀ ਨੇ ਸਾਨੂੰ ਉਹ ਸਾਰੇ ਵਹਿਮ ਭਰਮ ਦੀ ਲਿਸਟ 'ਚ ਪਾਤੇ ਵੀ ਜੇ ਮੈਂ ਇੰਨੇ ਵਜੇ ਨਹੀਂ ਉੱਠਿਆ, ਮੈਂ ਇੰਨੇ ਵਜੇ ਇਸ਼ਨਾਨ ਨਹੀਂ ਕੀਤਾ, ਮੈਂ ਇੰਨੇ ਵਜੇ ਨਿੱਤ ਨਹੀਂ ਕੀਤਾ, ਜਿਹੜਾ ਨੇਮ ਮੇਰਾ ਬਣਿਆ ਹੋਇਆ ਹੈ, ਇਹ ਉਹ ਉਹਨਾਂ ਦੀ ਗੱਲਾਂ ਕਰ ਰਹੇ ਜਿਹੜਾ ਕੇਸਾਧਾਰੀ ਨੇ, ਜਿਹੜੇ ਅੱਜ ਸਾਡੇ ਕੋਲ ਇਸ ਤਰ੍ਹਾਂ ਦੇ ਸਾਰੇ ਉਹ ਅਡੰਬਰ ਸਾਡੇ 'ਚ ਵੀ ਆ ਗਏ ਨੇ, ਇਹਨਾਂ ਲੋਕਾਂ ਨੇ ਆ ਕੇ ਸਾਡੇ ਪਾਤੇ।
ਹਾਂ। ਹਾਂਜੀ।
ਫਿਰ ਪਿੱਛੋਂ ਹੋਰ ਪਿੱਛੋਂ ਚੱਲਦੇ ਆਈਏ ਤੇ ਬੜੀ ਲੰਬੀ ਚੌੜੀ ਲਿਸਟ ਹੈ। ਇਹ ਬੰਨ ਲਓ ਹੱਥ ਤੇ, ਇਹ ਗੁੱਟ ਤੇ ਬੰਨ ਲਓ, ਇਹ ਲੱਤ ਤੇ ਬੰਨ ਲਓ, ਇਹ ਲੱਕ 'ਚ ਬੰਨ ਲਓ, ਇਹ ਨੱਕ 'ਚ ਪਾ ਲਓ, ਇਹ ਸਿਰ 'ਚ ਪਾ ਲਓ। ਅਹ ਫਿਰ ਜੀ ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ ਕਰੋ, ਇੱਧਰ ਮੂੰਹ ਕਰਕੇ ਨਾ ਕਰੋ, ਇਹ ਪਤਾਲ 'ਚ ਚਲੇ ਗਏ।
ਹਾਂਜੀ।
ਸੋ ਬੜੀ ਲੰਬੀ ਲਿਸਟ ਹੈ। ਉਹ ਸਾਰੇ ਕੀ ਕਰਦੇ ਸੀ? ਰੱਬ ਨੂੰ ਇਨਫੈਂਟਲਾਈਜ਼ ਕਰਦੇ ਸੀ, ਰੱਬ ਨੂੰ ਛੋਟਾ ਕਰਕੇ ਜਾਣਦੇ ਸੀ ਵੀ ਮੈਂ ਇਹ ਸਾਰੇ ਕੰਮ ਕਰਾਂਗਾ ਤੇ ਰੱਬ ਮੇਰਾ ਕਹਿਣਾ ਮੰਨਣ ਲੱਗ ਜਾਏਗਾ, ਰੱਬ ਮੈਨੂੰ, ਹਾਂ, ਵੀ ਰੱਬ ਨੂੰ ਮੈਂ ਰੱਬ ਨੂੰ ਮੈਂ ਫੁਸਲਾ ਲਾਂਗਾ ਤੇ ਰੱਬ ਇਮੋਸ਼ਨਲ ਹੋ ਜਾਏਗਾ ਤੇ ਮੇਰੇ ਤੇ ਕਿਰਪਾ ਦੀ ਵਰਖਾ ਕਰ ਦੇਗਾ।
ਰੱਬ ਮੂਰਖ ਬਣ ਜਾਏਗਾ, ਮੈਂ ਬਣਾਵਾਂਗਾ ਚਾਲੀ ਦਿਨ ਚ ਰੱਬ ਮੂਰਖ ਬਣ। ਆਹੋ।
ਤੇ ਉਹ ਫਿਰ ਕਈ ਦੁਨੀਆ ਦਾ ਡਾਂਸ ਵੀ ਕਰਦੀ ਹੈ, ਮੇਰੇ ਤੇ ਕਿਰਪਾ ਕਰ, ਮੇਰੇ ਤੇ ਕਿਰਪਾ ਕਰ, ਹੈ ਨਾ, ਕੰਜਲੀਆਂ ਲੈ ਕੇ ਸੋ ਔਨ।
ਆਹੋ।
ਉਹ ਸਾਰੀਆਂ ਚੀਜ਼ਾਂ ਨੂੰ ਗੁਰੂ ਸਾਹਿਬ ਨੇ ਭਰਮ ਕਹਿਤਾ, ਜੂਨੀ ਆਵੇ ਕਹਿਤਾ, ਠੀਕ ਹੈ ਜੀ। ਤੇ ਉਹਨਾਂ ਚੀਜ਼ਾਂ ਤੋਂ ਸਾਨੂੰ ਛੁਟਕਾਰਾ, ਅਸੀਂ ਉਹਨੂੰ ਮੁਕਤ ਕਹਿ ਸਕਦੇ ਹਾਂ। ਮੁਕਤੀ ਹੋ ਗਈ ਸਾਡੀ ਤਾਂ, ਅਸੀਂ ਤਾਂ ਹੁਣ ਕੁਛ ਨਹੀਂ ਕਰਦੇ, ਅਸੀਂ ਮੁਕਤ ਹਾਂ।
ਜੀ ਜੀ।
ਧੰਨਵਾਦ ਜੀ।
ਜੀ ਜੀ, ਧੰਨਵਾਦ ਜੀ। ਤੇ ਹੋਰ ਕਿਸੇ ਵੀਰ ਭੈਣ ਨੇ ਕੋਈ ਗੱਲ ਕਰਨੀ ਹੋਵੇ ਤੇ ਹੈਂਡ ਰੇਜ਼ ਕਰ ਸਕਦੇ ਹੋ ਜੀ। ਕਾਫੀ ਜਣੇ ਜੁੜੇ ਹੋਏ ਹਾਂ ਅਸੀਂ, ਤੇ ਜੇਕਰ ਕੋਈ ਹੈਂਡ ਰੇਜ਼ ਨਹੀਂ ਆ ਰਿਹਾ ਤੇ ਵੀਰ ਜੀ ਅਸੀਂ ਰਿਕਾਰਡਿੰਗ ਦੀ ਸਮਾਪਤੀ ਕਰ ਸਕਦੇ ਹਾਂ ਇਸ ਵੇਲੇ।
ਅੱਛਾ ਜੀ, ਠੀਕ ਹੈ ਜੀ। ਸਾਰਿਆਂ ਜੁੜਿਆ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ। ਸਵੇਰੇ ਮਿਲਦੇ ਹਾਂ ਫਿਰ ਸਾਢੇ ਅੱਠ ਵਜੇ। ਫਿਰ ਇੱਕੋ ਰਿਕੁਐਸਟ, YouTube ਦੇ ਸਬਸਕ੍ਰਾਈਬਰਸ ਤੁਸੀਂ ਸ਼ੇਅਰ ਕਰਦੇ ਰਹੋ, ਲੋਕਾਂ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਨੌਕਿੰਗ ਕਰਨੀ ਪੈਂਦੀ ਹੈ ਤਾਂ ਤਾਂ ਜਾ ਕੇ ਸਾਡੇ ਸਬਸਕ੍ਰਾਈਬਰਸ ਹੋਰ ਵੱਧਦੇ ਨੇ।
ਜੀ।
ਔਰ ਰਿਕਾਰਡਿੰਗਸ ਆਪ ਵੀ ਸੁਣੋ, ਮੈਂ ਵੀ ਜਦੋਂ ਫ੍ਰੀ ਟਾਈਮ ਹੁੰਦਾ ਪੂਰੀ ਸੁਣਦਾ, ਪੂਰੀ ਪੂਰੀ ਸੁਣਦਾ, ਤੇ ਉਹਦੇ 'ਚ ਕਈ ਚੀਜ਼ਾਂ ਹੋਰ ਸੁਣਨ ਨੂੰ, ਸਿੱਖਣ ਨੂੰ ਮਿਲ ਜਾਂਦੀਆਂ ਵੀ ਇਹ ਮੇਰੇ ਕੋਲੋਂ ਬੋਲਿਆ ਗਿਆ ਸੀ, ਇਹ ਗਲਤ ਸੀ, ਇਹ ਠੀਕ ਸੀ, ਇਹ ਉਹਨੇ ਬੋਲਿਆ ਸੀ ਉਹ ਠੀਕ ਸੀ, ਮੈਂ ਗਲਤ ਸੀ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਇੰਟੈਂਸ਼ਨਲੀ ਸੁਣਦੇ ਹਾਂ, ਅੱਛਾ, ਔਰ ਅਸੀਂ ਦਿਲੋਂ ਜੁੜੇ ਹੋਏ ਹਾਂ, ਤੇ ਕਈ ਵਾਰੀ ਉਹ ਚੀਜ਼ਾਂ ਉੱਭਰ ਕੇ ਸਾਹਮਣੇ ਬਾਅਦ ਦੇ ਵਿੱਚ ਵੀ ਆ ਜਾਂਦੀਆਂ।
ਜੀ।
ਜਦੋਂ ਕਹਿੰਦਾ ਨਾ ਵੀ ਮੈਂ ਕੋਈ ਕੰਮ ਕੀਤਾ, ਉਹਨੂੰ ਮੈਂ ਪਿੱਛੋਂ ਦੀ ਦੇਖਿਆ ਜਾ ਕੇ ਵੀ ਠੀਕ ਕੀਤਾ ਸੀ, ਤੇ ਪਤਾ ਲੱਗ ਜਾਂਦਾ ਵੀ ਭਾਈ ਰਹਿ ਗਈ ਸੀ ਕਸਰ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।